ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਗੱਲ ਕਰਦੇ ਆਪਾਂ ਤੂੜੀ ਵਾਲੇ ਰੀਪਰ ਦੀ। ਕੋਈ ਰੀਪਰ ਕਹਿੰਦਾ, ਕੋਈ ਮਸ਼ੀਨ ਕਹਿੰਦਾ। ਤੂੜੀ ਦੇ ਮੰਦਾ ਹੋਣ ਦੇ ਨਾਲ ਮਸ਼ੀਨਾਂ ਦਾ ਵੀ ਐਤਕੀ ਪੂਰਾ ਮੰਦਾ ਹੈ ਬਈ ਤੂੜੀ ਵਾਲਿਆਂ ਦਾ। ਹਰ ਸਾਲ ਸਾਡੇ ਪਿੰਡ ਚਾਰ ਪੰਜ ਮਸ਼ੀਨਾਂ ਨਵੀਆਂ ਆ ਜਾਂਦੀਆਂ ਸੀ। ਕੋਈ ਲੱਗੇ ਇੱਕ ਸੀਜ਼ਨ ਲੱਗੀ ਲਿਆਉਂਦਾ, ਕੋਈ ਦੋ ਸੀਜ਼ਨ ਲੱਗੀ ਲਿਆਉਂਦਾ, ਪਰ ਐਤਕੀ ਕੋਈ ਭਰਾ ਨਹੀਂ ਲਿਆ ਰਿਹਾ ਮਸ਼ੀਨਾਂ ਦਾ। ਇੱਕ ਮਿੱਤਰ ਆਪਣਾ ਲੈ ਕੇ ਵੀ ਆਇਆ, ਉਹ ਕਹਿੰਦਾ ਯਾਰ ਕੋਈ ਟਾਵਾਂ ਬੰਦੇ ਲੈ ਕੇ ਆਉਂਦਾ। ਉਹ ਕਹਿੰਦਾ ਮਸ਼ੀਨਾਂ ਉਹਨੇ ਬਹੁਤ ਦੇਖੀਆਂ, ਮੰਦੀਆਂ ਪਹਿਲਾਂ ਨੂੰ, ਕਿਉਂ ਤੂੜੀ ਦਾ ਰੇਟ ਹੈ ਨਹੀਂ, ਬਾਕੀ ਲੋਕਾਂ ਨੇ ਵੇਚੀ ਨਹੀਂ ਤੂੜੀ, ਉਵੇਂ ਪਾਏ ਪਏ ਨੇ ਕਮਰਿਆਂ 'ਚ ਤੂੜੀ ਭਰੀ ਪਈ ਹੈ। ਫਿਰ ਅਗਲਾ ਕਹਿੰਦਾ ਯਾਰ ਇੰਨੀ ਕਿੱਥੇ ਬਣਾਵਾਂਗੇ, ਦੇਖੋ ਕੀ ਬਣੂ, ਜਾਂ ਤਾਂ ਸਿੱਧੀਆਂ ਲਹਾਉਣਗੇ ਭੂੰ ਕੱਪੇ 'ਚ। ਬਾਕੀ ਰਿਪੇਅਰਾਂ ਰਪੂਰਾਂ ਦਾ ਪਹਿਲਾਂ ਤਾਂ ਲੋਕ ਬਾਹਲੀਆਂ ਵੀਡੀਓ ਪਾਉਂਦੇ ਸੀ, ਐਤਕੀ ਤਾਂ ਕੋਈ ਰਿਪੇਅਰ ਵੀ ਨਹੀਂ ਖੁੱਲ੍ਹ ਕੇ ਜੇ ਕਰ ਰਿਹਾ। ਅਗਲਾ ਕਹਿੰਦਾ ਯਾਰ ਬੱਤ ਜੀ ਦੀ ਕਰ ਲਓ, ਇੰਨੀ ਕੁ ਨਾਲ ਕੰਮ ਚੱਲ ਪਊਗਾ। ਤੁਸੀਂ ਆਪ ਦੇਖ ਸਕਦੇ ਹੋ ਮਸ਼ੀਨਾਂ ਦਾ ਐਤਕੀ ਮੰਦਾ ਹੈ। ਬਾਕੀ ਹਰੇਕ ਦੀ ਭਾਸ਼ਾ, ਕੋਈ ਰੀਪਰ ਤੂੜੀ ਵਾਲਾ ਰੀਪਰ ਕਹਿੰਦਾ, ਕੋਈ ਮਸ਼ੀਨ ਬੋਲਦਾ ਇਹਨੂੰ। ਹਰੇਕ ਦੀ ਅਲੱਗ-ਅਲੱਗ ਸੋਚ ਹੈ ਬਾਈ। ਕੋਈ ਕਿਹੜੇ ਏਰੀਏ 'ਚ ਕੀ ਕਹਿੰਦੇ, ਕੋਈ ਤੂੜੀ ਵਾਲਾ ਰੀਪਰ ਕਹਿੰਦਾ, ਮਸ਼ੀਨ ਕਹਿ ਦਿੰਦੇ, ਆਪਾਂ ਤਾਂ ਮਸ਼ੀਨ ਹੀ ਕਹਿੰਦੇ ਆ ਸਾਡੇ ਤਾਂ। ਵੀ ਗੱਲ ਆਪਾਂ ਮਸ਼ੀਨ ਦੀ ਕਰਦੇ ਸੀ। ਐਤਕੀ ਸਾਰੇ ਸਾਲਾਂ ਨੂੰ ਮਸ਼ੀਨਾਂ ਦਾ ਮੰਦਾ ਤੂੜੀ ਵਾਲੇ ਰੀਪਰਾਂ ਦਾ। ਨਹੀਂ ਇਹ ਰੁੱਤ 'ਚ ਆ ਕੇ ਇਹਨਾਂ ਦੀ ਪੂਰੀ ਮੰਗ ਹੋ ਜਾਂਦੀ ਸੀ, ਐਤਕੀ ਕੋਈ ਨਹੀਂ ਲੈ ਰਿਹਾ। ਵੇਚੀ ਤਾਂ ਭਾਵਾਂ ਨਹੀਂ ਜਾਂਦੇ ਜਿਹੜੇ ਘੱਟ ਕੰਮ ਸੀ ਜਿਨ੍ਹਾਂ ਕੋਲੇ, ਜਿਹਦੇ ਕੋਲੇ ਚੱਲ ਆਪਦਾ ਵਾਹਣ ਹੈਗਾ, ਅਗਲਾ ਕਹਿੰਦਾ ਖੜ੍ਹੀ ਹੈ ਯਾਰ ਬੱਤ ਜਿਹੀ ਦੀ ਰਿਪੇਅਰ ਕਰ ਲਓ ਬਾਹਲੀ, ਉਹ ਬਲੇਟ ਹੈ, ਬਲੇਟ ਬਦਲ ਹੀ ਦਿੰਦਾ ਹਰੇਕ। ਕਿ ਵਿੱਚ ਤਾਂ ਬਲੇਡ ਵੀ ਨਹੀਂ ਬਾਹਲੇ ਖੁੱਲ੍ਹ ਕੇ ਕਹਿੰਦੇ ਅੱਧੀਆਂ ਕੁ ਲਾਈਨਾਂ ਲਾ ਦਿਆਂਗੇ, ਅੱਧੀਆਂ ਕੁ ਨਾਲ ਡੰਗ ਲੈ ਜਾਊ ਅਤੇ ਡੰਗ ਲੈਣ ਦੇ ਕਰਕੇ ਵੀ ਕੰਮ ਚੱਲੀ ਜਾਊਗਾ। ਐਤਕੀ ਖੁੱਲ੍ਹ ਕੇ ਰਿਪੇਅਰ ਹੋ ਨਹੀਂ ਰਹੀ ਮਸ਼ੀਨਾਂ ਦੀ ਤੂੜੀ ਦੇ ਡਿੱਗਣ ਦੇ ਨਾਲ ਬਾਈ। ਇਹ 'ਤੇ ਵੀ ਪ੍ਰਭਾਵ ਪਿਆ ਤੂੜੀਆਂ ਵਾਲੀਆਂ ਮਸ਼ੀਨਾਂ 'ਤੇ ਵੀ। ਨਵੀਂ ਤਾਂ ਸਾਡੇ ਪਿੰਡ ਤਾਂ ਕੋਈ ਆਈ ਨਹੀਂ ਮਸ਼ੀਨ, ਵੇਚ ਭਾਵਾਂ ਦੀ ਦਿੱਤੀਆਂ ਹੁਣ ਲੋਕਾਂ ਨੇ। ਬਹੁਤ ਐਤਕੀ ਮੰਦਾ ਤੂੜੀ ਵਾਲੇ ਰੀਪਰਾਂ ਦਾ। ਆਹ ਸਾਲ ਹੈ ਜਿਹੜਾ ਇੰਨਾ ਮੰਦਾ ਪਿਆ, ਕਿ ਤੂੜੀ ਕਿਸੇ ਨੇ ਵੇਚੀ ਨਹੀਂ। ਪਹਿਲਾਂ ਤਾਂ ਤੂੜੀ ਦਾ ਰੇਟ ਬਹੁਤ ਹੋ ਜਾਂਦਾ ਸੀ, ਇੱਕ ਸਾਲ ਤਾਂ ਹਜ਼ਾਰ ਤੋਂ ਵੀ ਉੱਪਰ ਵਗ ਗਿਆ ਸੀ। ਹੁਣ ਆਹ ਦੋ ਤਿੰਨ ਸਾਲਾਂ ਦਾ ਮੰਦੀ ਜਾਈ ਜਾਂਦਾ, ਐਤਕੀ ਸਾਰੇ ਸਾਲਾਂ ਨੂੰ ਮੰਦਾ। ਤੂੜੀ ਦੇ ਮੰਦਾ ਹੋਣ ਦੇ ਨਾਲ ਨਾਲ ਇਹ ਸੰਦਾਂ 'ਤੇ ਵੀ ਫਰਕ ਪੈਂਦਾ ਬਾਈ, ਤੂੜੀ ਵਾਲੀਆਂ ਮਸ਼ੀਨਾਂ 'ਤੇ। ਕਿਉਂ ਕਮਰੇ ਲੋਕਾਂ ਦੇ ਭਰੇ ਪਏ ਆ, ਕਿਸੇ ਕੋਲੇ ਕਮਰੇ ਹੈ ਨਹੀਂ, ਬੁੱਕ ਪਈਆਂ।
ਸਵਾਤਾਂ। ਅਗਲਾ ਕਹਿੰਦਾ ਯਾਰ ਜਾਂ ਤਾਂ ਸਿੱਧੇ ਭੂੰਗ ਭਰਾਉਣਗੇ ਜਾਂ ਭਾਈ ਜਿਹਨਾਂ ਮੁੱਲ ਲੈਂਦਾ ਮੁੱਲ ਦਾ ਵੀ ਐਤਕੀ ਰੇਟ ਮੰਦੀ ਰਹੂ ਕੋਈ। ਉਦੋਂ ਮੌਕੇ 'ਤੇ ਵਾਝੇ ਦੇਖੋ ਰੇਟ ਦਾ ਕੋਈ ਪਤਾ ਨਹੀਂ ਹੁੰਦਾ, ਕਹਿ ਨਹੀਂ ਸਕਦੇ, ਪਰ ਅੱਜ ਦੀ ਘੜੀ ਬਹੁਤ ਜ਼ਿਆਦਾ ਹੀ ਮੰਦਾ ਮੰਦਾ ਹੈ, ਤੁਸੀਂ ਆਪ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ, ਭਰਾ ਦਾ ਚੈਨਲ ਫੋਲੋ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।